ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਨੇ ਗੱਲ ਕਰਨੀ ਹੈ colic ਦੇ ਉੱਪਰ, ਤੇ ਜਿਹੜੀ ਆਉਣ ਵਾਲੇ ਦਿਨਾਂ 'ਚ colic ਆਉਣੀ ਆ ਉਹਦੇ ਬਾਰੇ ਵੀ ਗੱਲ ਕਰਾਂਗੇ, ਤੇ colic ਕੀ ਹੁੰਦਾ ਉਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਥੋੜ੍ਹੇ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ ਸਨੀ ਦੀ, ਆਪਣੇ ਵਾਲੇ ਵਛੇਰੇ ਦੀ, ਉਹਨੂੰ ਵੀ colic ਹੋ ਗਿਆ ਸੀ, ਉਹਨੂੰ ਲਿੱਦ ਦਾ ਬੰਨ੍ਹ ਲੱਗ ਗਿਆ ਸੀਗਾ। ਉਹਦੇ ਪਿੱਛੇ ਕਾਰਨ ਇਹ ਸੀਗਾ ਵੀ ਉਹਨੂੰ ਜਿਹੜੇ ਆਹ ਹੁੰਦਾ ਘਾਹ ਹੁੰਦਾ ਇਹ ਪਾਤਾ ਸੀ, ਕਿਉਂਕਿ ਘਾਹ ਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਖੁਸ਼ਕ ਹੁੰਦੀਆਂ ਨੇ। ਇਹਦੇ ਬਾਰੇ ਕਿਸੇ ਦਿਨ ਡਿਟੇਲ 'ਚ ਗੱਲ ਕਰਾਂਗੇ, ਕਿਉਂਕਿ ਘੋੜੇ ਨੇ ਨਾ ਕੱਟ ਕੇ ਖਾਣਾ ਹੁੰਦਾ, ਜਿਹੜਾ ਨਰਮ ਕਰੁੰਬਲ ਆ ਉਹ ਖਾਣੀ ਹੁੰਦੀ ਹੈ ਗਰੇਜਿੰਗ ਕਰਕੇ। ਘਾਹ ਗਰੇਜਿੰਗ ਲਈ ਬਹੁਤ ਵਧੀਆ, ਜੇ ਆਪਾਂ ਉਹਨੂੰ ਵੱਢ ਕੇ ਪਾਉਂਦੇ ਹਾਂ ਫਿਰ ਉਹ ਖਰਾਬ ਕਰਦਾ। ਤੇ ਉਹਦੇ ਬਾਰੇ ਫਿਰ ਕਿਸੇ ਦਿਨ ਡਿਟੇਲ 'ਚ ਗੱਲ ਕਰਾਂਗੇ। ਜਿਹੜਾ colic ਆ, ਅੱਜ ਮੈਂ colic ਬਾਰੇ ਤੁਹਾਨੂੰ ਦੱਸਦਾ। Colic ਕਿਸੇ ਵੀ ਤਰ੍ਹਾਂ ਦੇ ਪੇਟ ਦੇ ਵਿੱਚ ਦਰਦ ਨੂੰ ਕਹਿ ਸਕਦੇ ਹਾਂ ਆਪਾਂ, ਇਕੱਲੇ ਬੰਨ੍ਹ ਨੂੰ colic ਨਹੀਂ ਕਹਿੰਦੇ ਹੈਗੇ। ਤੇ colic ਦੇ ਬਹੁਤ ਸਾਰੀਆਂ ਕਿਸਮਾਂ ਨੇ, ਜਿਹਦੇ ਵਿੱਚ main gas colic, spasmodic colic ਤੇ ਇੰਪੈਕਟਿਵ colic ਆਉਂਦੀਆਂ ਨੇ। ਤੇ ਇਹਦੇ ਤੋਂ ਇਲਾਵਾ ਕਿਸੇ ਔਰਗਨ ਦੀ ਪੇਨ ਆ, ਜਾਂ ਐਸੀਡੋਸਿਸ ਹੋ ਗਿਆ, ਜਾਂ ਉਹਨੂੰ ਇੰਡਾਈਜੈਸ਼ਨ ਹੋ ਗਈ, ਬਹੁਤ ਸਾਰੇ ਕਾਰਨ ਨੇ ਜਿਹਦੇ ਕਰਕੇ colic ਹੋ ਸਕਦੀ ਹੈ। ਤੇ colic ਦੇ ਵਿੱਚ ਆਪਾਂ ਪਹਿਲਾਂ ਹੀ ਦੱਸਿਆ ਸੀਗਾ ਵੀ ਸਭ ਤੋਂ ਵਧੀਆ ਇਲਾਜ ਤਾਂ ਇਹੀ ਆ ਵੀ ਤੁਸੀਂ ਉਹਨੂੰ ਇਨਟੇਕ ਬੰਦ ਕਰਕੇ ਆਪਣੇ ਡਾਕਟਰ ਨਾਲ ਕਾਲ ਕਰ ਲਓ। ਤੇ ਹੁਣ ਮੈਂ ਜਿਹੜੀ ਤੁਹਾਨੂੰ ਅੱਜ ਦੇ ਦਿਨਾਂ 'ਚ ਸਮੱਸਿਆ ਆਊਗੀ ਉਹਦੇ ਬਾਰੇ ਗੱਲਬਾਤ ਕਰਨੀ ਆ, ਕਿਉਂਕਿ ਹੁਣ ਜਿਹੜੇ ਆਪਾਂ ਪਿੱਛੇ ਪੱਠੇ ਬੀਜੇ ਸੀਗੇ, ਮਤਲਬ ਚਾਰਾ ਬੀਜਿਆ ਸੀਗਾ, ਚਾਹੇ ਉਹ ਚਰੀ ਸੀ ਚਾਹੇ ਬਾਜਰਾ ਸੀਗਾ, ਉਹ ਹੁਣ ਮੁੱਕਣ ਦੀ ਕਤਾਰ 'ਤੇ ਨੇ। ਕੱਲ੍ਹ ਵੀ ਇੱਕ ਦੋ ਭਰਾਵਾਂ ਦੇ ਫੋਨ ਆਏ ਸੀਗੇ ਵੀ ਹੁਣ ਕੀ ਸ਼ੁਰੂ ਕਰੀਏ, ਉਹਦੇ ਬਾਰੇ ਮੈਂ ਦੱਸਦਾ। ਉਹ ਮੁੱਕਣ ਦੀ ਕਤਾਰ 'ਤੇ ਨੇ। ਜਦੋਂ ਮੁੱਕ ਜਾਂਦੇ ਨੇ, ਜੇ ਤੁਸੀਂ ਸਡਨਲੀ ਕੋਈ ਵੀ ਚਾਰਾ ਬਦਲ ਕੇ ਪਾ ਦਿੰਦੇ ਹੋ, ਤੂੜੀ ਤਾਂ ਬਹੁਤ ਹੀ ਖਤਰਨਾਕ ਸਾਬਤ ਹੋਊਗੀ। ਜੇ ਤੁਸੀਂ ਮੰਨ ਲਓ ਅੱਜ ਚਾਰਾ ਮੁੱਕ ਗਿਆ, ਕੱਲ੍ਹ ਨੂੰ ਸੰਨੀ ਕਰਤੀ, ਤਾਂ ਦਰਦ ਹੋਣਾ ਲਾਜ਼ਮੀ ਹੈ, ਸੁਭਾਵਿਕ ਆ, ਤੇ ਉਹ ਬਹੁਤ ਖਤਰਨਾਕ ਵੀ ਸਾਬਤ ਹੁੰਦੀ ਹੈ, ਕਿਉਂਕਿ ਤੂੜੀ ਨੂੰ ਕਿਸੇ ਚੀਜ਼ ਨਾਲ ਨਰਮ ਨਹੀਂ ਕੀਤਾ ਜਾ ਸਕਦਾ। ਤੇ ਇਸ ਲਈ ਉਹਦਾ ਪ੍ਰਬੰਧ ਇਹੀ ਹੈ, ਜੇ ਹੁਣ ਆਪਾਂ ਜਿਹੜਾ ਕੱਚਾ ਚਾਰਾ ਆਪਾਂ ਦੁਬਾਰੇ ਬੀਜਿਆ, ਮੰਨ ਲਓ 4-5 ਫੁੱਟ ਦਾ ਜਿਹੜਾ ਦੁਬਾਰੇ ਬੀਜਣ ਤੋਂ ਬਾਅਦ ਹੋਇਆ, ਉਹਦੇ ਨਾਲ ਦਿੱਕਤ ਆਊਗੀ ਮੋਕ ਦੀ, ਉਹਦੇ ਨਾਲ ਡਾਇਰੀਆ ਹੋ ਜਾਂਦਾ, ਜਿਹਦੇ ਕਰਕੇ ਮਤਲਬ ਉਹਦੇ ਨਾਲ ਵੀ ਮਾਲਕ ਨੂੰ ਪਰੇਸ਼ਾਨੀ ਹੁੰਦੀ ਹੈ। ਹੁਣ ਇਹਦਾ ਬੈਟਰ ਸੋਲਿਊਸ਼ਨ ਇਹੀ ਹੈ, ਜਾਂ ਤਾਂ ਤੁਸੀਂ ਜਿਹੜੀ ਚਰੀ ਖੜ੍ਹੀ ਆ ਤੁਹਾਡੇ ਕੋਲੇ, ਜੇਕਰ ਜਿਹੜੀ ਪੱਕ ਗਈ, ਉਹਨੂੰ ਵੱਢ ਕੇ ਹੌਲੀ ਹੌਲੀ ਕਰਕੇ ਚੰਗੀ ਤਰ੍ਹਾਂ ਸੁਕਾ ਲਓ, ਉਹ ਵੀ ਪਾ ਸਕਦੇ ਹੋ, ਜਿਹਨੂੰ ਰਾਜਸਥਾਨ ਦੇ ਵਿੱਚ ਤਾਂ ਆਮ ਬਾਜਰੇ ਦੀ ਕੁੱਟੀ ਕਹਿੰਦੇ ਨੇ, ਜਾਂ ਸੈਕੰਡ ਆਪਸ਼ਨ ਭੋਅ ਦੀ ਰਹਿ ਜਾਂਦੀ ਹੈ, ਪਰ ਭੋਅ ਵੀ ਥੋੜ੍ਹਾ ਜਿਹਾ ਸਾਫ਼ ਸੁਥਰਾ ਹੋਵੇ ਤਾਂ ਠੀਕ ਆ, ਅਦਰਵਾਈਜ਼ ਫਿਰ ਉਹ ਵੀ ਮੂੰਹ ਪਕਾ ਦਿੰਦਾ। ਤੇ ਇਹਦੇ ਤੋਂ ਇਲਾਵਾ ਮਤਲਬ ਗਰੇਜਿੰਗ ਬਚਦੀ ਆ। ਤੇ ਜੇਕਰ ਘਾਹ ਆਪਾਂ ਸਿੱਧਾ ਪਾਉਂਦੇ ਹਾਂ ਘੋੜੇ ਨੂੰ ਵੱਢ ਕੇ, ਦੇਖੋ ਇਹ ਮੇਰੇ ਐਕਸਪੀਰੀਅੰਸ ਹੈ, ਮੈਂ ਪਿਛਲੇ 5 ਸਾਲਾਂ ਤੋਂ ਹਰੇਕ ਵਾਰੀ ਪੰਜ ਚਾਰ ਜਾਨਵਰ ਦੇਖਦਾ। ਐਤਕੀ ਮੇਰੇ ਕੋਲ ਵੀਡੀਓ ਪਈ ਹੈ, ਮੈਂ ਤੁਹਾਨੂੰ ਦਿਖਾਊਂਗਾ ਉਹ। ਜਿਹੜਾ ਘਾਹ ਨਾ ਘੋੜੇ ਨੇ ਉੱਤੋਂ ਕਰੁੰਬਲ ਖਾਣੀ ਹੁੰਦੀ ਹੈ, ਤਾਂ ਹੀ ਇਹਨੂੰ ਵਾਈਟ ਆਊਟ ਇੰਨਾ ਜ਼ਿਆਦਾ ਕੰਸੀਡਰ ਕੀਤਾ ਜਾਂਦਾ। ਜੇਕਰ ਇਹਦੇ ਦੰਦਾਂ ਦੀ ਵਾਈਟ ਆਊਟ ਹੋਵੇ ਨਾ, ਫਿਰ ਉਹ ਘਾਹ ਨੂੰ ਕਟਿੰਗ ਨਹੀਂ ਕਰ ਪਾਉਂਦਾ ਜਦੋਂ ਗਰੇਜਿੰਗ ਕਰਦਾ। ਇਸ ਕਰਕੇ ਇਹਦੇ ਦੰਦ ਨੇ ਜਿਹੜੇ ਬਰਾਬਰ ਨੇ, ਬਰਾਬਰ ਹੋਣੇ ਚਾਹੀਦੇ ਆ, ਤਾਂ ਜੋ ਇਹਦੀ ਡਾਈਜੈਸ਼ਨ ਜਿਹੜੀ ਉਹ ਸਹੀ ਰਹੇ। ਜਦੋਂ ਆਪਾਂ ਘਾਹ ਸਿੱਧਾ ਪੱਟ ਕੇ ਪਾਉਂਦੇ ਆ ਤਾਂ ਉਹ ਦਿੱਕਤ ਕਰਦਾ।
ਉਹ ਜਿਸ ਦਿਨ ਹੁਣ ਕੋਈ ਤਾਜ਼ਾ ਕੇਸ ਆਇਆ, ਮੈਂ ਜ਼ਰੂਰ ਉਹਦਾ ਤੁਹਾਨੂੰ ਦਿਖਾਊਂਗਾ ਵੀਡੀਓ ਬਣਾ ਕੇ। ਇੱਕ ਮੇਰੇ ਕੋਲ 15-17 ਸੈਕਿੰਡ ਦੀ ਵੀਡੀਓ ਪਈ ਵੀ ਹੈ। ਘਾਹ ਦੀ ਲਿੱਦ, ਜਿਹੜਾ ਘਾਹ ਉਹ ਇੰਨਾ ਖੁਸ਼ਕ ਹੋ ਜਾਂਦਾ ਜਿਵੇਂ ਹਵਾ 'ਚ ਫੂਸ ਉੱਡਦਾ ਹੁੰਦਾ, ਲਿੱਦ ਇਸ ਤਰ੍ਹਾਂ ਉੱਡਦੀ ਹੈ, ਜਮਾਂ ਖੁਸ਼ਕ ਹੋ ਜਾਂਦੀ ਹੈ। ਸੋ ਇਸ ਕਰਕੇ ਆਪਣੇ ਜਾਨਵਰਾਂ ਦਾ ਧਿਆਨ ਰੱਖੋ। ਉਮੀਦ ਕਰਦਾ ਤੁਸੀਂ ਸਾਰੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਨੈੱਟ ਵਾਲਾ ਇਸ਼ੂ ਸੋਲਵ ਹੋ ਗਿਆ, ਸਾਰਾ ਸਿਸਟਮ ਤਿਆਰ ਹੋਈ ਜਾਂਦਾ, ਬਸ ਹੁਣ ਜਲਦੀ ਤੁਹਾਡੇ ਨਾਲ ਆਪਾਂ ਰੂਬਰੂ ਹੋਵਾਂਗੇ। ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਵੀਡੀਓ ਨੂੰ। ਠੀਕ ਆ ਦੋਸਤੋ, ਧੰਨਵਾਦ, ਮਿਲਦੇ ਹਾਂ ਨੈਕਸਟ ਵੀਡੀਓ।